ਸਫ਼ਰ ਚਾਹੇ ਬੱਸ ਦਾ ਹੋਵੇ ਜਾਂ ਟ੍ਰੇਨ ਦਾ, ਰੇਲਵੇ ਸਟੇਸ਼ਨ ਹੋਵੇ ਚਾਹੇ ਬੱਸ ਸਟੈਂਡ, ਆਲੂ ਪੂਰੀ ਦੀਆਂ ਰੇਹੜੀਆਂ ਉੱਥੇ ਆਮ ਹੀ ਲੱਗੀਆਂ ਤੁਹਾਨੂੰ ਮਿਲਣਗੀਆਂ। ਤੇ ਉਹ ਆਪਣੀ ਆਲੂ ਪੂਰੀ ਕਿਸ ਤਰ੍ਹਾਂ ਤਿਆਰ ਕਰਦੇ ਆ, ਜਿਹੜੀ ਕਿ ਪੂਰਾ ਦਿਨ ਖਰਾਬ ਨਹੀਂ ਹੁੰਦੀ, ਉਸੇ ਤਰ੍ਹਾਂ ਹੀ ਰਹਿੰਦੀ ਆ। ਬਹੁਤ ਜ਼ਿਆਦਾ ਇਹ ਟੇਸਟੀ ਬਣਦੀ ਹੈ ਤੇ ਸਿੰਪਲ ਤਰੀਕੇ ਦੀ ਰੈਸਿਪੀ ਹੈ। ਇਹਨੂੰ ਬਣਾਉਣ ਲਈ ਆਪਾਂ ਸਭ ਤੋਂ ਪਹਿਲਾਂ ਲਵਾਂਗੇ ਚਾਰ ਟਮਾਟਰ। ਵੱਡੇ ਸਾਈਜ਼ ਦੇ ਆਪਾਂ ਚਾਰ ਟਮਾਟਰ ਲੈ ਲਏ। ਜਿਸ ਹਿਸਾਬ ਦੀ ਤੁਸੀਂ ਸਬਜ਼ੀ ਤਿਆਰ ਕਰਨੀ ਹੈ, ਉਸ ਹਿਸਾਬ ਨਾਲ ਲੈ ਲਿਓ। ਬਿਲਕੁਲ ਛੋਟੇ ਛੋਟੇ ਪੀਸਾਂ ਵਿੱਚ ਕੱਟ ਕੇ ਇਹਨੂੰ ਇੱਕ ਪੈਨ 'ਚ ਪਾ ਲਿਓ। ਅੱਧਾ ਪੌਣਾ ਗਲਾਸ ਵਿੱਚ ਪਾ ਦਿਓ ਪਾਣੀ ਦਾ। ਇਹਨੂੰ ਆਪਾਂ ਰੱਖ ਦਾਂਗੇ ਗਰਮ। ਪਾਣੀ ਨੂੰ ਇਹਦੇ ਵਿੱਚ ਪਾ ਕੇ ਉਸ ਤੋਂ ਬਾਅਦ ਇਹਦੇ ਵਿੱਚ ਜ਼ਰੂਰਤ ਅਨੁਸਾਰ ਪਾਵਾਂਗੇ ਨਮਕ ਤੇ ਇਹਨੂੰ ਚੰਗੀ ਤਰ੍ਹਾਂ ਪੰਜ ਛੇ ਮਿੰਟ ਲਈ ਲਗਾਤਾਰ ਉਬਾਲਾਂਗੇ। ਇਸ ਤਰੀਕੇ ਨਾਲ ਟਮਾਟਰ ਹੈ ਜਿਹੜੇ ਚੰਗੀ ਤਰ੍ਹਾਂ ਮੈਸ਼ ਵੀ ਹੋ ਜਾਣਗੇ ਤੇ ਨਾਲੇ ਜਿਹੜੇ ਇਹ ਟਮਾਟਰ ਹੈ ਜ਼ਿਆਦਾ ਦੇਰ ਤੱਕ ਚੱਲਦੇ ਆ, ਮਤਲਬ ਸਬਜ਼ੀ ਇਹਨਾਂ ਦੀ ਛੇਤੀ ਛੇਤੀ ਖਰਾਬ ਨਹੀਂ ਹੁੰਦੀ। ਜੇ ਤੁਸੀਂ ਸਿੱਧੇ ਟਮਾਟਰ ਮਸਾਲੇ ਵਿੱਚ ਪਾਓਗੇ ਤਾਂ ਉਹਦੇ ਵਿੱਚ ਖਟਾਸ ਹੈ ਜਿਹੜੀ ਸਬਜ਼ੀ ਵਿੱਚ ਬੜੀ ਛੇਤੀ ਆਉਂਦੀ ਹੈ। ਫਿਰ ਇੱਕ ਕੜਛੀ ਲਈ ਤੇਲ ਦੀ, ਚੰਗੀ ਤਰ੍ਹਾਂ ਗਰਮ ਕਰ ਲਿਆ, ਵਿੱਚ ਭੁੰਨਿਆ ਜੀਰਾ, ਸਿਰਫ ਤੇਜ ਪੱਤਾ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਕਿਉਂਕਿ ਇਹ ਕਾਫੀ ਸਸਤਾ ਆਉਂਦਾ ਹੈਗਾ। ਹੋਰ ਖੜੇ ਸੁੱਕੇ ਮਸਾਲੇ ਆਪਾਂ ਜ਼ਿਆਦਾ ਨਹੀਂ ਪਾਵਾਂਗੇ ਕਿਉਂਕਿ ਉਹ ਵੀ ਨਹੀਂ ਪਾਉਂਦੇ। ਉਸ ਤੋਂ ਬਾਅਦ ਇਹਦੇ ਵਿੱਚ ਅਦਰਕ ਤੇ ਲਸਣ ਮਿਕਸ ਕਰ ਲਿਆ ਤੇ ਇਹਨੂੰ ਆਪਾਂ ਪਕਾ ਲਿਆ। ਫਿਰ ਦੋ ਤਿੰਨ ਪਿਆਜ਼ ਜਿਹਨੂੰ ਪਤਲਾ ਤੇ ਲੰਬਾ ਲੰਬਾ ਤੁਸੀਂ ਕੱਟ ਲੈਣਾ। ਤੁਸੀਂ ਚਾਹੋ ਤਾਂ ਇੱਥੇ ਪਿਆਜ਼ ਨੂੰ ਬਿਲਕੁਲ ਬਰੀਕ ਕੱਟ ਲਿਓ, ਪਰ ਆਪਾਂ ਬਿਲਕੁਲ ਉਹਨਾਂ ਦੀ ਤਰ੍ਹਾਂ ਹੀ ਇਹਨੂੰ ਬਣਾ ਰਹੇ ਹਾਂ। ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਾਂਗੇ, ਹੌਲੀ ਹੌਲੀ ਪਕਾਵਾਂਗੇ। ਚਾਰ ਪੰਜ ਪਾਵਾਂਗੇ ਹਰੀਆਂ ਮਿਰਚਾਂ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਨਾਲ ਨਾਲ ਪਕਾਈ ਜਾਵਾਂਗੇ, ਐਨੀ ਆਪਣੇ ਟਮਾਟਰ ਹੈ ਜਿਹੜੇ ਉਬਾਲੇ ਲੈ ਰਹੇ ਨੇ। ਫਿਰ ਇਹਦੇ ਵਿੱਚ ਪਾ ਦਾਂਗੇ ਆਪਾਂ ਰੰਗ ਵਾਲੀ ਮਿਰਚ, ਇੱਕ ਚਮਚੇ ਦਾ ਤੁਸੀਂ ਪਾ ਦਿਓ, ਆਪਾਂ ਛੋਟਾ ਸਪੂਨ ਪਾਇਆ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ। ਇਹਦੇ ਨਾਲ ਸਬਜ਼ੀ ਦਾ ਜਿਹੜਾ ਕਲਰ ਹੈ ਬੜਾ ਹੀ ਵਧੀਆ ਆਊਗਾ। ਜਦੋਂ ਨੂੰ ਟਮਾਟਰ ਪੱਕ ਕੇ ਤਿਆਰ ਹੋਣਗੇ, ਪਾਣੀ ਵੀ ਇਹ ਬਿਲਕੁਲ ਸੋਕ ਲੈਣਗੇ। ਇੱਕ ਦੋ ਮਿੰਟ ਆਪਾਂ ਹੋਰ ਪਕਾਵਾਂਗੇ ਤੇ ਗੈਸ ਨੂੰ ਇੱਥੇ ਬੰਦ ਕਰ ਦਾਂਗੇ। ਉਸ ਤੋਂ ਬਾਅਦ ਆਪਣੇ ਪਿਆਜ਼ ਜਿਹੜੇ ਪੱਕ ਰਹੇ ਨੇ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾਉਣਾ। ਜਿਹੜਾ ਇਹਨਾਂ ਦਾ ਕਲਰ ਹੈ ਉਹ ਗੋਲਡਨ ਬਰਾਊਨ ਹੋਣਾ ਚਾਹੀਦਾ, ਇਸ ਤਰ੍ਹਾਂ ਦਾ ਇੰਨੇ ਪਕਾ ਲੈਣੇ ਆ। ਪਿਆਜ਼ ਦਾ ਕਲਰ ਤੁਸੀਂ ਹੌਲੀ ਹੌਲੀ ਪਕਾ ਕੇ ਚੇਂਜ ਕਰਨਾ, ਇਹਨਾਂ ਨੂੰ ਮਚਾਉਣਾ ਨਹੀਂ, ਨਹੀਂ ਤਾਂ ਇਹਨਾਂ ਵਿੱਚੋਂ ਸਮੈਲ ਆਉਣ ਲੱਗ ਜੂਗੀ। ਮਤਲਬ ਪਿਆਜ਼ ਤੁਸੀਂ ਕਾਲੇ ਨਹੀਂ ਕਰਨੇ, ਗੋਲਡਨ ਬਰਾਊਨ ਕਰਨੇ ਆ। ਉਸ ਤੋਂ ਬਾਅਦ ਜ਼ਰੂਰਤ ਅਨੁਸਾਰ ਪਾਵਾਂਗੇ ਤਿੱਖੀ ਮਿਰਚ, ਹਲਦੀ, ਇੱਕ ਚਮਚ ਭਰ ਕੇ ਪਾ ਦਿਓ ਧਨੀਏ ਪਾਊਡਰ ਦਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਓ, ਇੱਕ ਮਿੰਟ ਲਈ ਮਸਾਲਿਆਂ ਨੂੰ ਪਕਾ ਲਿਓ। ਜਦੋਂ ਇਹ ਮਸਾਲੇ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਗਏ, ਫਿਰ ਮੈਸ਼ ਹੋਏ ਸਾਰੇ ਟਮਾਟਰ ਇਹਦੇ ਵਿੱਚ ਪਾ ਦਿਓ। ਹੌਲੀ ਹੌਲੀ ਪਕਾਇਓ। ਇਹਦੇ ਵਿੱਚ ਪਕਾਉਣ ਦਾ ਕੰਮ ਹੈ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਜ਼ਿਆਦਾ ਸਮਾਂ ਇਹਨੂੰ ਪਕਾਉਣ ਤੇ ਲੱਗੂਗਾ, ਫੇਰ ਹੀ ਸਬਜ਼ੀ ਮਜ਼ੇਦਾਰ ਬਣੂਗੀ। ਚੰਗੀ ਤਰ੍ਹਾਂ ਮਿਕਸ ਕਰਤਾ, ਗੈਸ ਦੀ ਫਲੇਮ ਮੀਡੀਅਮ ਤੇ ਹੈ। ਉਸ ਤੋਂ ਬਾਅਦ ਪੈਨ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਮਸਾਲਿਆਂ ਦੇ ਵਿੱਚ ਪਾ ਦਾਂਗੇ। ਫਿਰ ਛੇ ਤੋਂ ਸੱਤ ਮਿੰਟ ਲਗਾਤਾਰ ਆਪਾਂ ਮਸਾਲਿਆਂ ਨੂੰ ਪਕਾਵਾਂਗੇ ਤਾਂ ਕਿ ਪਿਆਜ਼ ਤੇ ਟਮਾਟਰ ਹੋਰ ਚੰਗੀ ਤਰ੍ਹਾਂ ਵਿੱਚ ਮੈਸ਼ ਹੋ ਜਾਣ। ਉਸ ਤੋਂ ਬਾਅਦ ਜਿਹੜਾ ਤੇਜ਼ ਪੱਤਾ ਸੀ ਆਪਾਂ ਉਹਨੂੰ ਬਾਹਰ ਕੱਢ ਦਾਂਗੇ। ਲਗਾਤਾਰ ਇਹਨੂੰ ਮਿਕਸ ਕਰਦੇ ਰਵਾਂਗੇ ਤੇ ਫਿਰ ਜ਼ਰੂਰਤ ਦੇ ਅਨੁਸਾਰ ਦੋ ਗਲਾਸ ਦੇ ਲਗਭਗ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਪਰ ਮਸਾਲਾ ਉਸ ਤੋਂ ਪਹਿਲਾਂ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਸਖਤ ਜਿਹਾ, ਜਦੋਂ ਚੰਗੀ ਤਰ੍ਹਾਂ ਇਹ ਪੱਕ ਕੇ ਤਿਆਰ ਹੋ ਗਿਆ, ਦੋ ਗਲਾਸ ਪਾਣੀ ਦੇ ਪਾ ਕੇ ਜਦੋਂ ਹੀ ਪਾਣੀ ਚੰਗੀ ਤਰ੍ਹਾਂ ਗਰਮ ਹੋ ਗਿਆ, ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਉਬਲੇ ਹੋਏ ਆਲੂ, ਕਿਉਂਕਿ ਅੱਜ ਆਪਾਂ ਆਲੂ ਪੂਰੀ ਦੀ ਸਬਜ਼ੀ ਤਿਆਰ ਕਰ ਰਹੇ ਹਾਂ। ਰੈਸਪੀ ਵਧੀਆ ਲੱਗੀ ਜਾਂਦੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਛੋਟੀਆਂ-ਛੋਟੀਆਂ ਮਜ਼ੇਦਾਰ ਜੀਆਂ ਰੈਸਪੀਆਂ ਦੇਖਣ ਲਈ ਮੇਰੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਕਮੈਂਟ ਕਰਕੇ ਦੱਸਿਓ ਆਲੂ ਦੀ ਇਹ ਸਬਜ਼ੀ ਤੁਹਾਨੂੰ ਕਿਹੋ ਜਿਹੀ ਲੱਗੀ। ਉਸ ਤੋਂ ਬਾਅਦ ਉਬਲੇ ਹੋਏ ਆਲੂਆਂ ਨੂੰ ਆਪਾਂ ਛੋਟੇ-ਛੋਟੇ ਪੀਸਾਂ ਵਿੱਚ ਕੱਟ ਲਿਆ ਤੇ ਇਹਦੇ ਵਿੱਚ ਮਿਕਸ ਕਰਤਾ। ਆਲੂਆਂ ਨੂੰ ਤੁਸੀਂ ਨੱਬੇ ਪਰਸੈਂਟ ਤੱਕ ਪਕਾ ਲੈਣਾ, ਕਿਉਂਕਿ ਆਪਾਂ ਇਸ ਤੋਂ ਬਾਅਦ ਵੀ ਇਹਨੂੰ ਦਸ ਪੰਦਰਾਂ ਮਿੰਟ ਸਲੋ ਫਲੇਮ ਤੇ ਲਗਾਤਾਰ ਪਕਾਵਾਂਗੇ। ਇਹ ਉਦੋਂ ਤੱਕ ਇਹ ਪੂਰੇ ਪੱਕ ਜਾਣਗੇ। ਤੇ ਜਿਹੜੀ ਉੱਥੇ ਪੂਰੀ ਬਣਦੀ ਹੈ, ਉਹ ਇਸ ਤਰ੍ਹਾਂ ਬਣਦੀ ਹੈ। ਆਟੇ ਨੂੰ ਆਪਾਂ ਇਸ ਤਰੀਕੇ ਨਾਲ ਗੋਲ-ਗੋਲ ਜਾਂ ਹੱਥਾਂ ਨਾਲ ਘੁਮਾ ਲਾਂਗੇ ਤੇ ਇਹਨੂੰ ਮੋਟੇ-ਮੋਟੇ ਪੀਸਾਂ ਵਿੱਚ ਕੱਟ ਲਾਂਗੇ, ਜਾਣੀ ਕਿ ਆਪਾਂ ਮੋਟੀ ਪੂਰੀ ਤਿਆਰ ਕਰਨੀ ਹੈ। ਉੱਥੇ ਜ਼ਿਆਦਾਤਰ ਪੂਰੀ ਹੈ ਜਿਹੜੀ ਉਹ ਮੋਟੀ ਬਣਦੀ ਹੈ। ਉਸ ਤੋਂ ਬਾਅਦ ਇਹਨੂੰ ਵੇਲ ਲਾਂਗੇ ਜਿਵੇਂ ਵਧੀਆ ਆਪਾਂ ਰੋਟੀ ਦਾ ਆਟਾ ਲਿਆ ਉਸ ਤਰ੍ਹਾਂ। ਫਿਰ ਇਹਨੂੰ ਕਿੰਨਾ ਕੁ ਮੋਟਾ ਰੱਖਣਾ ਉਹ ਤੁਸੀਂ ਦੇਖ ਲਿਓ। ਸਿੰਪਲ ਆਟੇ ਦੀ ਪੂਰੀ ਹੈ। ਆਪਾਂ ਇਹਦੇ ਵਿੱਚ ਨਮਕ, ਘਿਓ ਤੇ ਅਜਵੈਣ ਪਾ ਕੇ ਇਹਨੂੰ ਗੁੰਨ ਲਿਆ ਤੇ ਮੋਟੀ ਪੂਰੀ ਵੀ ਚੰਗੀ ਤਰ੍ਹਾਂ ਫੁੱਲ ਜੂ। ਤੁਸੀਂ ਫੁੱਲ ਗਰਮ ਤੇਲ ਦੇ ਵਿੱਚ ਪਾ ਦਿਓ, ਬਹੁਤ ਹੀ ਮਜ਼ੇਦਾਰ ਪੂਰੀ ਬਣ ਕੇ ਤਿਆਰ ਹੁੰਦੀ ਹੈ। ਵਿੱਚ ਮੈਦਾ ਪਾਉਣਾ, ਸੂਜੀ ਪਾਉਣੀ ਹੈ, ਉਹ ਤੁਹਾਡੀ ਮਰਜ਼ੀ, ਪਰ ਆਪਾਂ ਇਹ ਆਟੇ ਦੀ ਪੂਰੀ ਤਿਆਰ ਕੀਤੀ ਹੈ, ਕਿਉਂਕਿ ਜ਼ਿਆਦਾਤਰ ਪੂਰੀਆਂ ਉੱਥੇ ਸਿਰਫ ਆਟੇ ਦੀਆਂ ਹੀ ਬਣਾਈਆਂ ਜਾਂਦੀਆਂ। ਪੂਰੀ ਬਣਦੇ ਬਣਦੇ ਆਪਣੀ ਆਲੂ ਦੀ ਸਬਜ਼ੀ ਵੀ ਬਣ ਕੇ ਤਿਆਰ ਹੋ ਗਈ। ਇਹਨੂੰ ਬਣਦੀ ਨੂੰ ਬਾਰਾਂ ਤੋਂ ਪੰਦਰਾਂ ਮਿੰਟ ਹੋ ਗਏ। ਉਸ ਤੋਂ ਬਾਅਦ ਇਹਦੇ ਉੱਪਰ ਪਾ ਦਾਂਗੇ ਮੇਥੀ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਸਿਰਫ ਦਸ ਤੋਂ ਪੰਦਰਾਂ ਮਿੰਟ ਇਹਨੂੰ ਰੈਸਟ ਤੇ ਜਦੋਂ ਤੁਸੀਂ ਰੱਖੋਗੇ ਤਾਂ ਸਬਜ਼ੀ ਨੇ ਇੰਨੀ ਜ਼ਿਆਦਾ ਗਾੜ੍ਹੀ ਹੋ ਜਾਣਾ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਤੁਸੀਂ ਇਹਦੇ ਵਿੱਚ ਇੰਨਾ ਪਾਣੀ ਪਾਇਆ ਸੀ। ਬਾਕੀ ਆਪਣੇ ਟੇਸਟ ਦੇ ਅਨੁਸਾਰ ਇਹਨੂੰ ਤੁਸੀਂ ਪਤਲੀ ਗਾੜ੍ਹੀ ਰੱਖ ਸਕਦੇ ਹੋ। ਬਹੁਤ ਹੀ ਮਜ਼ੇਦਾਰ ਆਲੂ ਪੂਰੀ ਬਣ ਕੇ ਤਿਆਰ ਹੈ। ਟਰਾਈ ਕਰਕੇ ਜ਼ਰੂਰ ਦੇਖਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਬਣਾ ਕੇ ਜ਼ਰੂਰ ਖਾਇਓ। ਧੰਨਵਾਦ।